ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਸੀ ਤੇ ਸੁਖਬੀਰ ਬਾਦਲ ਉਹਦੇ ਘਰ ਗਏ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜੀ ਹਿੰਦੂਤਵਾ ਦੀ ਸੈਂਟਰ ਦੀ ਸਰਕਾਰ ਹੈ, ਉਹ 14 ਸਾਲ ਤੋਂ SGPC ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਨਹੀਂ ਕਰਾ ਰਹੀ। ਇਹ ਸਾਰਾ ਹਫੜਾ ਦਫੜੀ ਜਿਹੜੀ ਪਈ ਹੈ, ਇਹ ਉਹਦੀ ਵਜ੍ਹਾ ਹੈਗੀ ਹੈ ਕਿ ਇਹ ਸੈਂਟਰ ਹਿੰਦੂਤਵਾ ਦੀ ਸਰਕਾਰ ਅਕਾਲੀ ਦਲ ਤੇ SGPC ਨੂੰ ਤੋੜਨਾ ਚਾਹੁੰਦੀ ਹੈ, ਜਿਹੜੀ ਇਹ 1925 ਦੇ ਵਿੱਚ ਕਾਨੂੰਨ ਦੇ ਰਾਹੀਂ ਸਾਡੀ ਗੁਰਦੁਆਰਾ ਕਮੇਟੀ ਸਥਾਪਿਤ ਹੋਈ ਹੈ। ਤੇ ਇਹ ਤਾਂ ਬਾਹਰ ਦੇ ਮੁਲਕਾਂ ਨੂੰ ਵੀ ਚੱਕ ਲੈਣਾ ਚਾਹੀਦਾ ਮੁੱਦਾ ਕਿ ਇਹਨਾਂ ਦੀ ਪਾਰਲੀਮੈਂਟ, ਇਹਨਾਂ ਦੀ ਜਮਹੂਰੀਅਤ ਖਤਮ ਕਿਉਂ ਕੀਤੀ ਹੈ। ਇਹ ਨਾ ਇਹ ਸੁਖਬੀਰ ਦਾ ਹੈ, ਨਾ ਇਹ ਧਾਮੀ ਸਾਹਿਬ ਦੀ ਗੱਲ ਹੈ। ਗੱਲ ਹੈ ਕਿ ਅੱਜ ਇਹ ਲੋਕ ਸਰਕਾਰ ਦੇ ਨਾਲ ਮਿਲ ਕੇ SGPC ਨੂੰ ਲੰਬਾ ਚਲਾ ਰਹੇ ਹੈ, ਜਿਹਦੀ ਵੋਟ ਹੀ ਨਹੀਂ ਹੋਏ। ਇਹ ਮਰੀ ਹੋਈ ਪਾਰਲੀਮੈਂਟ ਨੂੰ ਆਪਾਂ ਖਾਮਖਾਹ ਇਸ ਨੂੰ ਉੱਤੇ ਚੱਕ ਰਹੇ ਹਾਂ। ਮੈਂ ਸਮਝਦਾ ਜਿੰਨਾ ਚਿਰ ਇਲੈਕਸ਼ਨ ਨਹੀਂ ਕਰਾਉਂਦੇ, ਸਿੱਖਾਂ ਦੀ ਜਮਹੂਰੀਅਤ ਨੂੰ ਬਹਾਲ ਨਹੀਂ ਕਰਦੇ, ਸਾਡੇ ਲਈ ਚੰਗਾ ਹੈ। ਜੇ ਅੱਜ ਹਿੰਦੂਤਵਾ ਸਾਨੂੰ ਨਹੀਂ ਰੱਖਣਾ ਚਾਹੁੰਦੀ ਤੇ ਅਸੀਂ ਅਲੱਗ ਹੋਣਾ ਬਿਹਤਰ ਸਮਝਾਂਗੇ। Islamic Pakistan, Hindu India, communist ਚੀਨ ਦੇ ਵਿਚਾਲੇ ਇੱਕ ਬਫਰ ਸਟੇਟ ਬਣ ਜੂਗੀ, ਜਿਹਦੇ 'ਚ ਦੱਖਣ ਏਸ਼ੀਆ ਦੇ ਵਿੱਚ ਹਮੇਸ਼ਾ ਦੇ ਲਈ ਸੁੱਖ ਤੇ ਸ਼ਾਂਤੀ ਦੀ ਬਾਂਸਰੀ ਵੱਜਦੀ ਰਹੂਗੀ ਔਰ ਹਿੰਦੂਤਵਾ ਵੀ ਸੁਖੀ ਰਹੂਗੀ, ਮੁਸਲਮਾਨ ਵੀ ਤੇ ਕਾਮਰੇਡ ਵੀ, ਤੇ ਸਿੱਖਾਂ ਨੂੰ ਆਪਣੀ ਜਿਹੜੀ ਗੁਰੂਆਂ ਨੇ ਇਹਨਾਂ ਨੂੰ ਅਰਦਾਸ ਨਾਲ ਦਿੱਤੀ ਹੈ ਆਜ਼ਾਦੀ, ਉਹ ਇਹ ਹਾਸਲ ਕਰ ਲੈਣਗੇ। ਖਾਲਿਸਤਾਨ ਦੇ ਵਿੱਚ ਕੋਈ ਅਦਲਾ ਬਦਲੀ ਨਹੀਂ ਹੋਊਗੀ ਕੌਮਾਂ ਦੀ। ਸਾਰੀਆਂ ਕੌਮਾਂ ਨੂੰ ਇੱਕੋ ਜਿਹਾ ਹੱਕ ਦਿੱਤਾ ਜਾਊਗਾ, ਜਿਵੇਂ ਬਰਤਾਨੀਆ ਦੇ ਵਿੱਚ ਸਾਰਿਆਂ ਨੂੰ ਦਿੱਤਾ ਜਾਂਦਾ ਹੈ।
ਧਾਮੀ ਸਾਹਿਬ ਨੂੰ ਵਾਪਸ ਆਉਣਾ ਚਾਹੀਦਾ ਜੀ, ਗੱਲ ਕਰੀਏ ਤਾਂ ਜੀ ਹੁਣ।
ਹਾਂਜੀ।
ਧਾਮੀ ਸਾਹਿਬ ਨੂੰ ਵਾਪਸ ਆਉਣਾ ਚਾਹੀਦਾ ਹੁਣ ਅਸਤੀਫਾ ਦੇਣ ਤੋਂ ਬਾਅਦ?
ਮੈਂ ਇਹਨਾਂ ਦੇ ਉੱਤੇ ਕਹਿ ਹੀ ਨਹੀਂ ਸਕਦਾ, ਕਿਉਂ ਕਰਕੇ ਇਹ ਜਿਹੜੀ SGPC ਹੈ, ਇਹ ਆਪਣੀ ਮਿਆਦ ਖਤਮ ਹੋ ਚੁੱਕੀ ਹੈ। ਇਹ ਡੈੱਡ ਪਾਰਲੀਮੈਂਟ ਹੈ। ਡੈੱਡ ਪਾਰਲੀਮੈਂਟ ਦੇ ਬੰਦਿਆਂ ਨੂੰ ਕਦੇ ਜਗਾ ਦੇਣਾ, ਕਦੇ ਮਾਰ ਦੇਣਾ, ਇਹ ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ, ਕਿਉਂ ਕਰਕੇ ਇਹ ਡੈੱਡ ਹੋ ਚੁੱਕੀ ਹੈ, ਮਰ ਚੁੱਕੀ ਹੈ। ਹੁਣ ਮਰੀ ਹੋਈ ਪਾਰਲੀਮੈਂਟ ਨੂੰ ਫੇਰ ਸਥਾਪਿਤ ਕਰਨਾ, ਜੇ ਮੈਂ ਇਹਦਾ ਜਵਾਬ ਦਊਂਗਾ, ਮੈਂ ਵੀ ਇਤਿਹਾਸ ਦੇ ਵਿੱਚ ਕਿਹਾ ਜਾਊਗਾ ਮੇਰੇ ਬਾਰੇ ਕਿ ਇਹ ਵੀ ਹਿੰਦੂਤਵ ਦੇ ਨਾਲ ਰਲ ਚੁੱਕਿਆ ਸੀ।
ਮਾਨ ਸਾਹਿਬ, ਇਹ ਇੰਨੀ ਦੇਰ ਤੋਂ ਦੋਸ਼ ਲੱਗ ਰਿਹਾ, ਇੰਨੇ ਸਾਲਾਂ ਤੋਂ ਅਕਾਲੀ ਦਲ ਤੇ ਕਿ SGPC ਤੇ ਕਬਜ਼ਾ ਕੀਤਾ ਹੋਇਆ। ਇਲੈਕਸ਼ਨ ਦੀ ਡਿਮਾਂਡ ਤੁਸੀਂ ਵੀ ਕਰ ਰਹੇ ਹੋ, ਪਹਿਲਾਂ ਵੀ ਹੁੰਦੀ ਰਹੀ ਹੈ। ਫਿਰ ਕੀ ਕਾਰਨ ਹੈ ਕਿ ਕਾਂਗਰਸ ਸਰਕਾਰ ਵੀ ਆਈ, ਆਪ ਵੀ ਆਈ, ਇੰਨੀਆਂ ਜ਼ਿਆਦਾ ਸਿੱਖ ਜਥੇਬੰਦੀਆਂ ਜਾਂ ਸਿੱਖ ਪਾਰਟੀਆਂ ਨੇ ਵੀ ਕੋਈ ਕੁਝ ਕਰ ਕਿਉਂ ਨਹੀਂ ਸਕੇ, ਚੋਣ ਕਿਉਂ ਨਹੀਂ ਕਰਵਾ ਸਕੇ?
ਕਿਉਂ ਕਰਕੇ ਇਹ ਹੁਣ ਹਕੂਮਤ ਦੇ ਨਾਲ ਚੱਲਣਾ ਸਮਝਦੇ ਹੈ ਕਿ ਸਾਡੀ ਇੱਜ਼ਤ ਹੁੰਦੀ ਹੈ, ਜਦ ਕਿ ਹਕੂਮਤ ਦੇ ਨਾਲ ਰਲ ਕੇ ਸਿੱਖਾਂ ਦੀ ਜ਼ਮੀਰ ਮਾਰੀ ਜਾਂਦੀ ਹੈ ਤੇ ਇਹ ਸਿੱਖਾਂ ਦੀ ਨੁਮਾਇੰਦਗੀ ਕਰਨ ਦੇ ਕਾਬਿਲ ਨਹੀਂ ਹੈਗੀ।
ਪਰ ਸਰ, ਉਹੀ ਸਿੱਖ ਨੇ ਨਾ ਜਿਹੜੇ 92 ਸੀਟਾਂ ਦੇ ਦਿੰਦੇ ਪੰਜਾਬ 'ਚ।
ਹਾਂ, ਉਹ ਵੀ ਮੈਂ ਅੱਜ ਗੱਲ ਕੀਤੀ ਹੈ ਕਿ 92, 97 ਸੀਟਾਂ ਝਾੜੂ ਨੂੰ ਦਿੱਤੀਆਂ। ਹੁਣ ਗੁਰੂ ਨਾਨਕ ਸਾਹਿਬ ਨੇ ਤਾਂ ਸਾਡੇ ਹੱਥਾਂ 'ਚੋਂ ਝਾੜੂ ਕੱਢਤਾ ਸੀ, ਜਾਤ ਪਾਤ ਖਤਮ ਕਰਤੀ ਸੀਗੀ, ਆਹ ਜਿਹੜੀ ਹੈਗੀ ਹੈ ਮਨੂ ਸਮ੍ਰਿਤੀ ਦਾ ਖਾਤਮਾ ਕਰਤਾ ਸੀਗਾ। ਫੇਰ ਝਾੜੂ ਜੇ ਲੋਕ ਫੜ ਲੈਣ ਤਾਂ ਫੇਰ ਆਪਾਂ ਕੀ ਕਹਿ ਸਕਦੇ ਹਾਂ ਕਿ ਇਹ ਤਾਂ ਨਰਕਾਂ 'ਚ ਸਾਨੂੰ ਲੈ ਕੇ ਚਲੇ ਗਏ ਆ।
ਉੱਠੂਗਾ ਕਿ ਖਤਮ?
ਇਹ ਤਾਂ ਜੇ ਸਿੱਖਾਂ ਦੀ ਗੱਲ ਕਰੂਗਾ ਤਾਂ ਫਿਰ ਉੱਠੂਗਾ। ਜੇ ਸਿੱਖਾਂ ਦੀ ਗੱਲ ਹੀ ਨਹੀਂ ਕਰਨੀ, ਸਿਰਫ ਨੁਮਾਇੰਦਗੀ ਕਰਨੀ ਹੈ, ਫਿਰ ਤਾਂ ਸਿੱਖਾਂ ਨੂੰ ਨਾਮਨਜ਼ੂਰ ਹੈ।
ਸਲਾਹ ਦੇ ਰਹੇ ਹੋ ਵੀ ਅਕਾਲੀ ਦਲ ਨੂੰ ਸਿੱਖਾਂ ਦੀ ਗੱਲ ਕਰਨੀ ਚਾਹੀਦੀ ਹੈ?
ਹਾਂ, ਬਿਲਕੁਲ, ਜਿਹਦੇ ਲਈ ਉਹ ਪੈਦਾ ਹੋਈ ਸੀ।
ਠੀਕ, ਧੰਨਵਾਦ ਜੀ।
ਦਲਿਤਾਂ ਦੀ, ਸ਼ਡਿਊਲ ਕਾਸਟਾਂ ਸਾਰਿਆਂ ਦੀ ਕਰੋ, ਪਰ ਪ੍ਰਮੁੱਖਤਾ ਜਿਵੇਂ ਬੀਜੇਪੀ, ਕਾਂਗਰਸ, ਆਮ ਆਦਮੀ ਹਿੰਦੂਆਂ ਨੂੰ ਦਿੰਦੀ ਹੈ, ਪ੍ਰਮੁੱਖਤਾ ਤਾਂ ਸਿੱਖਾਂ ਨੂੰ ਦੇਣੀ ਚਾਹੀਦੀ ਹੈ।
ਮਾਤਾ ਜੀ ਬਾਰੇ ਦੋ ਸ਼ਬਦ ਜੀ।